ਸਾਰੀਆਂ ਤਾਰਾਂ ਜਿਹੀਆਂ ਕਿਵੇਂ ਖੰਡਿਆਈਆਂ ਪਈਆਂ। ਇੱਥੇ ਬੈਠ ਕੇ ਕਰ।
ਇੱਧਰ ਲੈ ਬਬਲੀ, ਮੈਂ ਕਰਾ ਦਿੰਨੀ ਨਾਲ।
ਸਾਰੀਆਂ ਗਾਹ ਜਿਹਾ ਪਾਇਆ ਪਿਆ ਇੰਨਾ।
ਨਿਗਾਹ ਤਾਂ ਘੱਟ ਹੈ, ਚੱਲ ਫਿਰ ਵੀ ਕਰਾ ਦਿੰਨੇ ਆ, ਬੈਠੀ ਕੀ ਕਰਦੀ ਆ ਵਿਹਲੀ ਮੈਂ। ਇਹ ਐਂ ਕਿਹਨੇ ਕਰਤੀ?
ਆ ਪਤਾ ਨਹੀਂ, ਆ ਜਵਾਕਾਂ ਨੇ ਕਰਤੀਆਂ ਹੋਣਗੀਆਂ।
ਜਵਾਕ ਵੀ ਪੰਗੇ ਲੈਂਦੇ ਨੇ।
ਚਲ।
ਇੱਥੇ ਆ ਕੇ ਨਾ ਬਬਲੀ ਘਰ 'ਚ ਜੀ ਜਿਹਾ ਤਾਂ ਲੱਗਦਾ ਹੁਣ, ਹਨਾ?
ਹੋਰ ਬੀਬੀ, ਐਂ ਲੱਗਦਾ ਜਿਵੇਂ ਨਾ ਬਾਹਲਾ ਹੀ ਸੋਹਣਾ ਘਰ ਹੈ, ਸਕੂਨ ਜਿਹਾ ਮਿਲ ਗਿਆ ਜਾਣੀ ਦੀ, ਹਨਾ?
ਹਾਂ, ਇੱਕ ਗੱਲ ਤਾਂ ਹੈਗੀ।
ਹਾਂ।
ਉਹ ਜਿਵੇਂ ਪਿੰਡ 'ਚ ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਹਨਾ?
ਹਾਂ।
ਇੱਥੇ ਕੋਈ ਆਉਂਦਾ ਨਹੀਂ।
ਨਹੀਂ, ਹੌਲੀ ਹੌਲੀ ਲੱਗ ਜਾਣਗੇ ਬੀਬੀ, ਜਦੋਂ ਅਗਲੇ ਨੂੰ ਪਤਾ ਲੱਗ ਗਿਆ ਨਾ ਵੀ ਆਪਣੇ ਵਰਤ ਵਰਤਾਵੇ ਦਾ, ਤਾਂ ਫਿਰ ਹਾਂ, ਜਾਣਨ ਲੱਗ ਗਏ, ਫਿਰ ਸਾਰੇ ਆਉਣ ਲੱਗ ਜਾਣਗੇ, ਫਿਰ ਦੇਖੀਂ ਤੇਰਾ ਜੀ ਕਿੰਨਾ ਲੱਗਣਾ।
ਹਾਂ, ਵੀ ਜਾਣਨ ਲੱਗ ਗਏ। ਹੋਰ ਹਜੇ ਮੇਰਾ ਜੀ ਘੱਟ ਲੱਗਦਾ ਥੋੜਾ ਜਿਹਾ।
ਨਾ ਨਾ, ਹੁਣ ਲੱਗ ਜੂਗਾ ਵਧੀਆ।
ਉੱਥੇ ਤਾਂ ਕਦੇ ਕੋਈ ਆ ਗਿਆ, ਗੱਲਾਂ ਮਾਰਦੀ ਰਹਿੰਦੀ ਸੀ ਮੈਂ।
ਹਾਂ, ਹੁਣ ਤਾਂ ਪੁੱਤਾਂ ਦਾ ਹੀ ਨਹੀਂ ਪਤਾ ਲੱਗਦਾ, ਕਿੰਨੀਆਂ ਸੋਹਣਾ ਰਸੋਈ ਵੀ ਕਿੱਡੀ ਸੋਹਣੀ ਬਣ ਗਈ ਆਪਣੀ, ਹਨਾ?
ਸੋਹਣਾ ਤਾਂ ਬਣ ਗਿਆ ਬਬਲੀ, ਪਰ ਮੈਨੂੰ ਬਾਥਰੂਮ ਦਾ ਨਹੀਂ ਕਈ ਵਾਰੀ ਪਤਾ ਲੱਗਦਾ।
ਹੌਲੀ ਹੌਲੀ ਲੱਗ ਜੂ ਪਤਾ, ਹਲੇ ਨਵੀਆਂ ਨਵੀਆਂ ਚੀਜ਼ਾਂ ਆਪਾਂ ਨੂੰ ਪਤਾ ਨਹੀਂ ਲੱਗਦਾ।
ਹੋਰ ਇਹ ਔਖਾ ਲੱਗਦਾ ਮੈਨੂੰ।
ਹਾਂ, ਨਹੀਂ, ਹੌਲੀ ਹੌਲੀ ਲੱਗ ਜੂਗਾ ਉਹ ਤਾਂ। ਪਰ ਮੈਨੂੰ ਵੀ ਕਈ ਵਾਰੀ ਤਾਂ ਮੈਂ ਹੀ ਰਾਤ ਨੂੰ ਮੈਂ ਹੀ ਭੁੱਲ ਜਾਂਦੀ ਹਾਂ।
ਹੋਰ ਰਾਤ ਨੂੰ ਮੈਨੂੰ ਜ਼ਿਆਦਾ ਔਖਾ ਲੱਗਦਾ, ਕਿਤੇ ਡਿੱਗ ਨਾ ਜਾਵਾਂ ਮੈਂ।
ਹਾਂ, ਨਹੀਂ ਨਹੀਂ, ਹੋ ਜੂ, ਹੌਲੀ ਹੌਲੀ ਹੋ ਜੂ। ਚੱਲ ਵਧੀਆ ਬਣ ਗਿਆ।
ਆਏਂ ਆ ਬਬਲੀ।
ਹਾਂ।
ਚੱਲ ਜਿਵੇਂ ਤੁਸੀਂ ਮੇਰੀਆਂ ਕੁੜੀਆਂ ਦਾ ਕਰਦੀ ਐ ਤੂੰ, ਹਨਾ, ਪਰਮਾਤਮਾ ਨੇ ਤੈਥੋਂ ਵੀ ਕੁਛ ਲੁਕੋ ਕੇ ਨਹੀਂ ਰੱਖਿਆ।
ਹਾਂ। ਚੱਲ ਬੀਬੀ, ਸਾਡਾ ਫਰਜ਼ ਹੈ, ਉਹ ਵੀ ਇਸ ਘਰ ਦੀਆਂ ਧੀਆਂ ਗੀਆਂ, ਜੇ ਅਸੀਂ ਨਹੀਂ ਕਰਾਂਗੇ ਤਾਂ ਹੋਰ ਕੌਣ ਕਰੂਗਾ?
ਇਹ ਤਾਂ ਹੈ, ਇਸ ਗੱਲ ਦੀ ਤਾਂ ਚੱਲ ਮੈਨੂੰ ਖੁਸ਼ੀ ਹੈ।
ਹਾਂ, ਹੁਣ ਮੇਰੇ ਨਹੀਂ ਮਾਂ ਬਾਪ ਮੇਰਾ ਕਰਦੇ ਤੇ ਮੇਰਾ
ਕਰਨਾ ਵੀ ਚਾਹੀਦਾ ਖੈਰ, ਜੇ ਫਰਜ਼ ਸਮਝਦੇ ਹੋ, ਕਰਨਾ ਵੀ ਚਾਹੀਦਾ।
ਬਿਲਕੁਲ, ਬਿਲਕੁਲ।
ਇੱਕ ਤੈਨੂੰ ਮੈਂ ਗੱਲ ਹੋਰ ਕਹਿੰਦੀ ਸੀ। ਆਹ ਐਨਕਾਂ ਜਰ ਕਾਲੀਆਂ ਆਹ ਲਿਆਤੀਆਂ ਵੀ, ਅੱਗੇ ਮੇਰੇ ਦੂਜੀਆਂ ਸੀ ਪਹਿਲਾਂ, ਹੁਣ ਆਹ ਲਿਆਤੀਆਂ ਤੁਸੀਂ ਕਾਲੇ ਫਰੇਮ ਵਾਲੀਆਂ।
ਪਤਾ ਹੈ ਕੀ ਹੈ ਬੀਬੀ, ਲਿਆਓ ਤਾਂ ਉਹ ਵੀ ਸੀਗੀਆਂ ਦੁਕਾਨ ਤੇ, ਪਰ ਮੈਂ ਜਾਣ ਕੇ ਲਿਆਈ ਆਂ। ਉਹ ਨਾ ਚਿੱਟੀਆਂ ਚਿੱਟੀਆਂ ਜਿਹੀਆਂ ਨੇ ਸੋਹਣੀਆਂ, ਉਹਨਾਂ ਤੋਂ ਜ਼ਿਆਦਾ ਬੁੜੀ ਜਿਹੀ ਲੱਗੇਂਗੀ, ਸ਼ਹਿਰਾਂ 'ਚ ਐਂ ਪਾਉਂਦੀਆਂ। ਐਂ ਤਾਂ ਹੀ ਮੈਂ ਉੱਥੇ ਦੋ ਤਿੰਨ ਬੁੜੀਆਂ ਲੈਂਦੀਆਂ ਦੇਖੀਆਂ, ਮੈਂ ਕਿਹਾ ਨਹੀਂ ਵੀ ਭਾਈ, ਮੈਂ ਤਾਂ ਇਹੀ ਲੈ ਕੇ ਜਾਊਂ।
ਪਰ ਮੈਨੂੰ ਐ ਸ਼ਰਮ ਜਿਹੀ ਆਉਂਦੀ ਐ ਜਦੋਂ ਕੁੜੀਆਂ ਜਵਾਈ ਆਉਂਦੇ ਨੇ, ਫਿਰ ਮੈਨੂੰ ਸ਼ਰਮ ਆਉਂਦੀ ਐ।
ਕੁਛ ਨਹੀਂ ਹੁੰਦਾ। ਕੁਛ ਨਹੀਂ ਹੁੰਦਾ, ਤੈਨੂੰ ਥੋੜਾ ਜਿਹਾ ਚਿਰ ਹੀ ਲੱਗੂ ਤੇ ਫਿਰ ਤੈਨੂੰ ਸੋਹਣੀਆਂ ਲੱਗਣਗੀਆਂ। ਮੈਂ ਤਾਂ ਤਾਂ ਲਿਆਂਦੀਆਂ ਸੋਹਣੀਆਂ ਕਰਕੇ, ਊਈਂ ਤੈਨੂੰ ਹਜੇ ਓਪਰਾ ਜਿਹਾ ਲੱਗਦਾ ਗਾ।
ਹੋਰ ਮੈਨੂੰ ਓਪਰਾ ਲੱਗਦਾ ਹੈਗਾ।
ਨਹੀਂ, ਨਹੀਂ।
ਹੋਰ ਫਿਰ ਅੱਜ ਦਾਲ ਸਬਜ਼ੀ ਕਾਹਦੀ ਬਣਾਈ?
ਅੱਜ ਆਪਾਂ ਤੋਰੀਆਂ ਬਣਾ ਲਾਂਗੇ।
ਹਾਂ, ਤੋਰੀਆਂ ਬਣਾ ਲੈ ਤਰੀ ਵਾਲੀਆਂ, ਹਨਾ?
ਹਾਂ, ਗਰਮੀਆਂ 'ਚ ਤਾਂ ਇਹੀ ਵਧੀਆ ਲੱਗਦੀ ਆ।
ਹੋਰ ਕੋਈ ਸਬਜ਼ੀ ਵੀ
ਤੋਰੀਆਂ ਬਣਾ ਲਓ, ਘੀਆ ਬਣਾ ਲਓ, ਹੋਰ ਤਾਂ ਕੋਈ ਸਬਜ਼ੀ ਨਹੀਂ ਹੈਗੀ। ਹੋਰ ਪੀਣੀ ਹੈ ਚਾਹ ਪਾਣੀ ਕੁਛ?
ਚਾਹ ਦੇਖ ਲੈ ਟਾਈਮ ਕੀ ਹੈ, 5 ਕੁ ਵਜੇ ਪੀਂਦੇ ਹੁੰਦੇ ਚਾਹ ਆਪਾਂ।
ਚਲੋ ਠੀਕ ਹੈ ਫਿਰ, ਮੈਂ ਲਿਆਉਣੀ ਆ ਬਣਾ ਕੇ, ਹੈਂ।
ਚੱਲ ਲੈ ਆ ਫਿਰ, ਲੈ ਆ।
ਠੀਕ ਹੈ, ਠੀਕ ਹੈ।
ਇਹਨੂੰ ਰੱਖ ਦੇ ਫਿਰ। ਕੋਈ ਹੋਰ ਆ ਜਾਂਦਾ, ਆਹ ਚੱਕ ਦੇ ਇੱਥੋਂ।
ਮਾਤਾ, ਕਿਵੇਂ ਆ ਹੁਣ ਗੋਡੇ ਤੇਰੇ?
ਹੁਣ ਤਾਂ ਠੀਕ ਨੇ ਪੁੱਤ ਗੋਡੇ ਤਾਂ।
ਫਰਕ ਪਿਆ ਕੋਈ ਦਵਾਈ ਨਾਲ?
ਹਾਂ, ਦਵਾਈ ਨਾਲ ਫਰਕ ਪੈ ਗਿਆ। ਇੱਕ ਆ ਮੈਨੂੰ ਐਨਕ ਦੀ ਜ਼ਰੂਰ ਸ਼ਰਮ ਜੀ ਆਉਂਦੀ ਹੈ, ਕਾਲੀ ਲਿਆਂਦੀ ਤੁਸੀਂ।
ਉਹ ਕੋਈ ਨਹੀਂ, ਕੁਛ ਨਹੀਂ ਹੁੰਦਾ, ਇਹ ਤੈਨੂੰ ਵੈਸੇ ਹੀ ਲੱਗਦਾ, ਤੈਂ ਕਦੇ ਲਾਈਆਂ ਨਹੀਂ ਹੈਗੀਆਂ, ਇਸ ਕਰਕੇ ਲੱਗਦਾ ਹੈਗਾ, ਵਧੀਆ ਲੱਗਦੀਆਂ ਨੇ।
ਹਾਂ, ਮੈਨੂੰ ਥੋੜਾ ਜਿਹਾ ਓਪਰਾ ਜਿਹਾ ਲੱਗਦਾ।
ਕੋਈ ਨਹੀਂ, ਕੋਈ ਨਹੀਂ, 2-4 ਦਿਨ ਲੱਗੂਗਾ, ਇਹ ਆਪਣੇ ਆਪ ਹੀ ਤੈਨੂੰ ਵਧੀਆ ਲੱਗਣ ਲੱਗ ਜਾਊਗਾ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਸੋਹਣੀਆਂ ਲੱਗਦੀਆਂ ਵੈਸੇ।
ਚੱਲ ਠੀਕ ਹੈ। ਇੱਕ ਹੁਣ ਤਾਂ ਆਪਾਂ ਚਲੋ ਵਧੀਆ ਆਪਣੀ ਕੋਠੀ ਬਣ ਗਈ, ਹੁਣ ਤਾਂ ਆਪਾਂ ਖੁੱਲੇ ਘਰ 'ਚ ਸਕੂਨ ਨਾਲ ਰਹਿੰਦੇ ਹਾਂ।
ਹਾਂ ਹਾਂ ਮਾਤਾ, ਹੁਣ ਪੈਸੇ ਵੀ ਤਾਂ ਦੇਖੋ ਕਿੰਨੇ ਲੱਗ ਗਏ ਆਪਣੇ।
ਹਾਂ, ਪੈਸੇ ਤਾਂ ਫਿਰ ਲੱਗਦੇ ਹੀ ਨੇ, ਪਰ ਐਂ ਆ ਵੀ ਹੁਣ ਜਮਾਈ ਭਾਈ ਆਉਂਦੇ ਨੇ, ਚੱਲ ਵਧੀਆ ਲੱਗਦਾ ਆਪਾਂ ਨੂੰ।
ਸੋਹਣਾ ਲੱਗਦਾ ਹੈਗਾ।
ਹਾਂ, ਜਿੱਥੇ ਮਰਜ਼ੀ ਬੈਠਣ ਉੱਠਣ, ਚੰਗਾ ਲੱਗਦਾ।
ਚਾਰ ਭਰਾਵਾਂ ਚ ਸੋਹਣਾ, ਮਤਲਬ ਕਿ ਆਪਣੀ ਵਧੀਆ ਬਣੀ ਹੋਈ ਹੈਗੀ।
ਹਾਂ ਹਾਂ, ਬਾਕੀ ਆਂਢ ਗੁਆਂਢ ਜਾਣਨ ਲੱਗ ਜੂ, ਕੋਈ ਗੱਲਾਂ ਬਾਤਾਂ ਵਾਲੀ ਆ ਜਾ ਕਰੂ ਮੇਰੇ ਕੋਲੇ, ਮੇਰਾ ਹੋਰ ਜੀ ਲੱਗ ਜਾ ਕਰੂ।
ਆਪ ਭਾਈ ਹੌਲੀ ਹੌਲੀ ਆਂਢ ਗੁਆਂਢ ਚ ਜਾਣ ਪਛਾਣ ਹੋ ਜੂਗੀ।
ਹਾਂ, ਕਿਉਂ ਉੱਥੇ ਆਦਤ ਬਣੀ ਹੁੰਦੀ ਆ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ।
ਪਿੰਡਾਂ 'ਚ ਹੁੰਦਾ ਮਾਤਾ, ਪਿੰਡਾਂ 'ਚ ਤਾਂ ਹੁੰਦਾ, ਮਤਲਬ ਕਿ ਕਦੇ ਆ ਗਿਆ ਕੋਈ ਆ ਗਿਆ, ਸ਼ਹਿਰਾਂ 'ਚ ਨਹੀਂ ਹੈਗਾ। ਹੌਲੀ ਹੌਲੀ ਜਦੋਂ ਬਾਹਰ ਨਿਕਲੀ, ਇੱਕ ਦੂਜੇ ਨਾਲ ਮਿਲੇਗੀ ਨਾ, ਆਪਣੇ ਆਪ ਹੀ ਤੇਰੀ ਆਦਤ ਬਣ ਜੂਗੀ।
ਠੀਕ ਹੈ। ਹੁਣ ਕਿਤੇ ਕੰਮ ਜਾਣਾ ਪੁੱਤ ਤੁਸੀਂ?
ਹਾਂ, ਮੈਂ ਕੰਮ ਚੱਲਿਆ ਮਾੜਾ ਜਿਹਾ।
ਅੱਛਾ।
ਤੇ ਤੁਸੀਂ ਆਪਦਾ ਕੋਈ ਖਾ ਪੀ ਲਿਆ ਕੁਛ ਕਿ ਨਹੀਂ?
ਹਾਂ, ਖਾ ਲਈ ਮੈਂ, ਰੋਟੀ ਖਾ ਲਈ।
ਚਲੋ ਠੀਕ ਹੈ, ਮੈਂ ਮਾੜਾ ਕੰਮ ਜਾਇਆ ਆਵਾਂ।
ਠੀਕ ਹੈ, ਠੀਕ।
ਨਹੀਂ, ਚਾਹ ਨਹੀਂ, ਹੁਣ ਮੈਂ ਸ਼ੇਕ ਪੀ ਲਿਆ, ਮਤਲਬ ਕਿ ਹੁਣ ਚਾਹ ਦੀ ਲੋੜ ਨਹੀਂ ਹੈਗੀ।
ਅੱਛਾ, ਚੱਲ ਫਿਰ।
ਆਪਣੀ ਦੋਹਾਂ ਦੀ ਲਿਆ ਚਾਹ ਫਿਰ।
ਆਪਣੀ ਬਣਾ ਦੇ।
ਹਾਂ।
ਠੀਕ ਹੈ।
ਚਲੋ ਠੀਕ ਹੈ, ਫਿਰ ਮੈਂ ਜਾ ਆਵਾਂ ਕੰਮ, ਠੀਕ ਹੈ?
ਠੀਕ ਹੈ, ਠੀਕ ਹੈ।
ਬਬਲੀ, ਆ ਗੱਡੀ ਚਾਬੀ ਦਿਓ। ਮੈਂ ਕੰਮ ਜਾ ਕੇ ਆਉਣਾ ਮਾੜਾ ਜਿਹਾ, ਤੇ ਕੋਈ ਕੰਮ ਤਾਂ ਨਹੀਂ ਹੋਰ ਮੰਗਾਉਣਾ ਤੇ ਬਾਜ਼ਾਰੋਂ ਕੁਛ?
ਨਾ ਨਾ, ਮੈਂ ਪੁੱਛ ਲਊਂ ਬੀਬੀ ਨੂੰ।
ਇੱਕ ਫੋਨ ਕਿਹਦਾ ਆ ਗਿਆ?
ਭੈਣ ਦਾ ਹੈ ਨਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਹੈ?
ਠੀਕ ਹੈ ਵੀਰੇ, ਤੁਸੀਂ ਦੱਸੋ, ਠੀਕ ਠਾਕ?
ਬਸ ਚੜ੍ਹਦੀ ਕਲਾ ਸਭ, ਮਿਹਰ ਹੈ ਪਰਮਾਤਮਾ ਦੀ।
ਅੱਛਾ ਵੀਰੇ, ਤੁਸੀਂ ਕੋਠੀ ਲੈ ਲਈ, ਨਾ ਤਾਂ ਦੇਖਿਓ ਸਾਨੂੰ ਤੁਸੀਂ ਬੁਲਾਇਆ।
ਉਹ ਨਹੀਂ ਭੈਣ, ਉਹ ਤਾਂ ਐਕਚੁਅਲੀ ਪਤਾ ਕੀ ਹੈ, ਜਲਦੀ ਜਲਦੀ ਚ ਹੋ ਗਿਆ ਤੇ ਇੰਨਾ ਟਾਈਮ ਵੀ ਹੈ ਨਹੀਂ ਸੀ ਆਪਣੇ ਕੋਲੇ, ਸਮਾਨ ਰੱਖਣਾ ਸੀ ਆਪਾਂ ਨੇ। ਕੋਈ ਨਹੀਂ, ਆਪਾਂ ਫੇਰ ਫੰਕਸ਼ਨ ਕਰਾਂਗੇ, ਸਾਰਿਆਂ ਨੂੰ ਬੁਲਾਵਾਂਗੇ ਆਪਾਂ ਫੇਰ, ਠੀਕ ਹੈ?
ਨਹੀਂ, ਜੇ ਝੂਲਾ ਬੰਨ੍ਹਣ ਆਉਣਾ ਸੀ, ਮੈਂ ਆਖਰ ਨੂੰ ਵੱਡੀ ਭੈਣ ਸੀ, ਮੇਰਾ ਤਾਂ ਤੁਹਾਨੂੰ ਹੱਕ ਸੀ ਬੁਲਾਉਣ ਦਾ।
ਨਹੀਂ, ਕੋਈ ਨਹੀਂ, ਤਿੰਨਾਂ ਨੂੰ ਬੁਲਾਵਾਂਗੇ ਆਪਾਂ, ਕੋਈ ਵੱਡੀ ਕੋਈ ਚੱਕਰ ਨਹੀਂ ਹੈਗਾ। ਉਹਨਾਂ ਨੂੰ ਵੀ ਨਹੀਂ ਬੁਲਾਇਆ ਮੈਂ, ਦੂਜਿਆਂ ਦੋਨਾਂ ਨੂੰ ਨਹੀਂ ਬੁਲਾਇਆ, ਤੁਹਾਨੂੰ ਤਿੰਨਾਂ ਨੂੰ ਇਕੱਠਿਆਂ ਨੂੰ ਬੁਲਾ ਲਾਂਗੇ ਆਪਾਂ। ਹੋਰ ਦੱਸੋ?
ਨਾ ਕੋਈ ਕੱਪੜਾ ਨਾ ਲੀੜਾ, ਨਹੀਂ ਬੰਦਾ, ਮੇਰੇ ਗੁਆਂਢਣਾਂ ਪੁੱਛਦੀਆਂ ਨੇ ਵੀ ਤੇਰੇ ਭਰਾ ਨੇ ਕੋਠੀ ਬਣਾਈ ਐ।
ਅੱਛਾ।
ਤੈਨੂੰ ਕੋਈ ਸੂਟ ਜਾਂ ਕੁਛ, ਮੈਨੂੰ ਤਾਂ ਕੁਛ ਵੀ ਵੀਰੇ ਤੂੰ ਉਹ ਨਹੀਂ ਕਰਿਆ।
ਕੋਈ ਨਹੀਂ, ਮੈਂ ਤੈਨੂੰ ਸੂਟ ਦੇ ਪੈਸੇ ਪਾ ਦਿੰਦਾ, ਦੱਸ ਮੈਨੂੰ ਕਿੰਨੇ ਪੈਸੇ ਪਾਵਾਂ?
ਵੀਰੇ ਪੈਸੇ ਪਾ ਦੇ, ਹੁਣ ਤੈਨੂੰ ਵੀ ਪਤਾ ਹੀ ਐ, ਸੁੱਖ ਨਾਲ ਮੇਰਾ ਸਾਰਾ ਟੱਬਰ ਆ, ਬੱਚੇ, ਹਸਬੈਂਡ, ਮੈਂ, ਸਾਰੇ ਆ ਅਸੀਂ।
ਚੱਲ 2000 ਰੁਪਏ ਮੈਂ ਤੈਨੂੰ ਪਾ ਦਿੰਦਾ, ਹਾਲੇ ਸੂਟ ਲੈ ਲਈ ਤੂੰ।
ਲੈ ਵੀਰੇ, 200 ਦਾ ਤਾਂ ਮੇਰਾ ਕੱਲੀ ਦਾ ਸੂਟ ਮਸਾਂ ਆਉਣਾ ਅੱਜ ਦੇ ਮਹਿੰਗੇ ਜ਼ਮਾਨੇ 'ਚ, ਬਾਕੀ ਬੱਚਿਆਂ ਨੂੰ ਵੀ ਚਾਹੀਦਾ ਕੁਛ ਤੇ ਉਹਨੂੰ ਵੀ ਚਾਹੀਦਾ।
ਕੋਈ ਨਹੀਂ, ਕੋਈ ਨਹੀਂ, ਮੈਂ 5100 ਪਾ ਦੇਣਾ ਫਿਰ ਮੈਂ, ਤੁਸੀਂ ਠੀਕ ਹੈ, ਇਕੱਠੇ ਮਿਲ ਕੇ ਭਾਈ ਦਾ ਵੀ ਕੱਪੜੇ ਲੈ ਲਿਓ, ਬੱਚਿਆਂ ਦੇ ਵੀ ਲੈ ਲਿਓ, ਆਪਦਾ ਵੀ ਸੂਟ ਲੈ ਲਈ ਤੂੰ।
ਠੀਕ ਆ ਵੀਰੇ, 5100 ਤਾਂ ਠੀਕ ਆ, ਚੱਲ ਸਾਰ ਲਾਂਗੇ 5100 ਚ।
ਹਾਂ, ਕੋਈ ਗੱਲ ਨਹੀਂ, ਤੇ ਗੁੱਸਾ ਨਾ ਕਰਿਓ, ਕੋਈ ਗੱਲ ਨਹੀਂ, ਆਪਾਂ ਫੰਕਸ਼ਨ ਕਰਾਂਗੇ, ਫਿਰ ਆਪਾਂ ਬੁਲਾਵਾਂਗੇ ਸਾਰਿਆਂ ਨੂੰ, ਠੀਕ ਹੈ? ਇਹ ਜਲਦਬਾਜ਼ੀ ਚ ਐਤਕੀ ਨਹੀਂ।
ਮੈਂ ਨਾ ਸ਼ਰੀਕੇ 'ਚ ਰਹਿਣੀ ਆ, ਅਗਲਾ ਫਿਰ ਮੈਨੂੰ, ਤੈਨੂੰ ਪਤਾ ਤਾਨੇ ਮਾਰਦਾ ਵੀ ਖਾਨੀ ਇਹਦੀ ਬਣਦੀ ਓ ਨੀ ਭਾਈ ਨਾਲ।
ਉਹ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇਹੋ ਜਿਹੇ ਆਪਾਂ ਤਾਨੇ ਕਿਸੇ ਦੇ ਨਹੀਂ ਉਹ ਸੁਣਦੇ ਨੇ। ਆਪਾਂ ਵਧੀਆ ਫੰਕਸ਼ਨ ਕਰਾਂਗੇ, ਸਾਰਿਆਂ ਨੂੰ ਬੁਲਾਵਾਂਗੇ, ਉਹਦਾ ਤੁਸੀਂ ਥੋੜ੍ਹਾ ਜਿਹਾ ਵੇਟ ਕਰੋ ਫਿਰ, ਠੀਕ ਹੈ?
ਠੀਕ ਹੈ ਵੀਰੇ, ਠੀਕ ਹੈ।
ਓਕੇ, ਓਕੇ ਭੈਣ, ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ। ਓਕੇ।
ਭੈਣ ਕੀ ਕਹਿੰਦੀ ਸੀ?
ਉਹ ਭੈਣ ਤਾਂ ਗੁੱਸਾ ਕਰਦੀ ਸੀ, ਕਹਿੰਦੀ ਵੀ ਸਾਨੂੰ ਬੁਲਾਇਆ ਨਹੀਂ ਤੁਸੀਂ, ਕੁਲਵਿੰਦਰ ਭੈਣ ਕਹਿੰਦੀ। ਮੈਂ ਕਿਹਾ, ਮੈਂ ਕਿਹਾ ਵੀ ਤੈਨੂੰ ਕੱਲੀ ਨੂੰ ਨਹੀਂ, ਆਪਾਂ ਦੂਜੀਆਂ ਦੋਨਾਂ ਨੂੰ ਵੀ ਨਹੀਂ ਬੁਲਾਇਆ, ਫਿਰ ਇਕੱਠੇ ਆਪਾਂ ਫੰਕਸ਼ਨ ਕਰਾਂਗੇ, ਉਦੋਂ ਬੁਲਾ ਲਾਂਗੇ।
ਠੀਕ ਹੈ, ਠੀਕ ਹੈ।
ਤੇ ਹੁਣ ਉਹ ਸੂਟ ਬਾਰੇ ਕਹਿੰਦੀ ਸੀ ਵੀ ਸੂਟ ਜੇ, ਮੈਂ ਕਿਹਾ ਚੱਲ ਮੈਂ ਪੈਸੇ ਪਾ ਦਿੰਦਾ ਹੈਗਾ। ਪਹਿਲਾਂ 2000 ਕਿਹਾ, ਉਹ ਕਹਿੰਦੀ 2000 ਦਾ ਕੁਝ ਵੀ ਨਹੀਂ ਆਉਂਦਾ। ਫਿਰ ਮੈਂ 5100 ਕਹਿਤਾ ਉਹਨੂੰ, ਮੈਂ ਚੱਲ 5100 ਪਾ ਦਿੰਦਾ ਹੈਗਾ।
ਨਹੀਂ, ਵਧੀਆ ਕੀਤਾ, ਸਾਰੇ ਪਰਿਵਾਰ ਦੇ ਲੈ ਲੈਣਗੇ, ਸੋਹਣਾ ਨਹੀਂ ਲੱਗਦਾ 2000 ਰੁਪਿਆ, ਪ੍ਰਾਹੁਣਾ ਵੀ ਕੀ ਕਹੂਗਾ? 5100 ਦੇ ਆ ਤਾਂ ਜਾਣਗੇ ਕੁਛ ਕੱਪੜੇ।
ਹੁਣ ਸਰ ਜੂ 5100 ਨਾਲ?
ਹਾਂ, 5100 ਪਾ ਦਿਓ, ਕੋਈ ਨਾ।
ਦੂਜੀਆਂ ਵੀ ਦੋ ਹੈਗੀਆਂ, ਉਹਨਾਂ ਨੂੰ ਵੀ ਦੇਖਣ ਨਾਲ।
ਉਹਨਾਂ ਦੇ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਇਹਨੂੰ ਤੁਸੀਂ ਪਾ ਦਿਓ, ਇਹ ਵੱਡੀ ਹੈ, ਗੁੱਸਾ ਹੁੰਦਾ ਹੀ ਹੈ, ਆਪਾਂ ਤੋਂ ਵੀ ਗਲਤੀ ਹੋਈ ਹੈ।
ਚੱਲ ਕੋਈ ਨਹੀਂ, ਉਹ ਜਲਦਬਾਜ਼ੀ ਮੈਂ ਕਹਿਤਾ ਉਹਨਾਂ ਨੂੰ ਵੀ ਜਲਦਬਾਜ਼ੀ ਸਮਾਨ ਰੱਖਿਆ ਗਿਆ ਤੇ ਫੰਕਸ਼ਨ ਫੇਰ ਕਰਾਂ, ਫੇਰ ਬੁਲਾਵਾਂਗੇ। ਫਿਰ ਮੈਂ 5100 ਪਾ ਦਿੰਦਾ ਮੈਂ, ਠੀਕ ਹੈ?
ਪਾ ਆਓ ਤੁਸੀਂ, ਇਹ ਨਿਬੇੜ ਆਓ।
ਪਾ ਦੇਣਾ, ਕੋਈ ਗੱਲ ਨਹੀਂ, ਚਲੋ ਠੀਕ ਹੈ, ਓਕੇ।
ਸੀਮਾ ਨੂੰ ਫੋਨ ਕਰਕੇ ਦੇਖਾਂ, ਕਿਤੇ ਉਹਨਾਂ ਨੂੰ ਦੇ ਨਾ ਦਿੱਤੇ ਹੋਣ ਪੈਸੇ। ਹਾਂ, ਕਿਤੇ ਆਰਾਮ ਨਾਲ ਭੈਣੇ 5100 ਤੋਂ ਵੱਧ ਦੇਤੇ ਹੋਣ। ਦੇਖਾਂ ਫੋਨ ਕਰਕੇ।
ਹੈਲੋ।
ਹੈਲੋ, ਹੋਰ ਸੀਮਾ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਸੀਮਾ, ਠੀਕ ਹੋ?
ਵਧੀਆ, ਠੀਕ ਠਾਕ।
ਕੀ ਕਰਦੇ ਸੀ?
ਕਿਵੇਂ ਹੋ?
ਕੀ ਕਰਦੇ ਸੀ ਮੈਂ ਕਿਹਾ?
ਕੁਛ ਨੀ, ਕਰਨਾ ਕੀ ਹੈ, ਕੱਪੜੇ ਧੋਏ ਸੀ।
ਹਾਂ।
ਤੇ ਹੁਣ ਰੱਬ ਨੇ ਮੀਂਹ ਪਾਤਾ, ਹੁਣ ਫੇਰ ਭਿੱਜ ਗਏ, ਚੱਕ ਕੇ ਫੇਰ ਅੰਦਰ ਕਰੇ ਨੇ।
ਅੱਛਾ।
ਹਾਂ, ਹੋਰ ਤੁਸੀਂ ਸੁਣਾਓ, ਬੱਚੇ ਠੀਕ ਨੇ?
ਬੱਚੇ ਤਾਂ ਠੀਕ ਨੇ, ਕੀ ਸੁਣਾਵਾਂ ਤੈਨੂੰ। ਮੈਂ ਤਾਂ ਨਾ ਫੋਨ ਕਰਿਆ ਤੀ ਵੀਰੇ ਨੂੰ।
ਅੱਛਾ।
ਹਾਂ, ਫੋਨ ਕਰਿਆ ਤੇ ਮੈਨੂੰ ਪਤਾ ਕੀ ਕਹਿੰਦਾ? ਮੈਂ ਕਿਹਾ, ਵੀਰੇ ਤੂੰ ਐਡੀ ਵੱਡੀ ਕੋਠੀ ਪਾ ਲਈ, ਸਾਨੂੰ ਪੁੱਛਿਆ ਵੀ ਨਹੀਂ, ਨਾ ਸਾਨੂੰ ਕੱਪੜਾ, ਨਾ ਕੋਈ ਲੀੜਾ, ਨਾ ਕੋਈ ਸ਼ਗਨ, ਨਾ ਕੁਛ ਵੀ, ਹਨਾ?
ਮੈਨੂੰ ਕਹਿੰਦਾ ਅਸੀਂ ਤਾਂ ਭੈਣੇ ਛੇਤੀ ਛੇਤੀ ਕਹਿੰਦਾ ਸਮਾਨ ਰੱਖ ਲਿਆ ਅੰਦਰ। ਮੈਂ ਕਿਹਾ ਲੈ ਅਸੀਂ ਤਾਂ ਝੂਲਾ ਟੰਗਣ ਆਉਣਾ ਤੇ ਇੰਨੀ ਰੀਝਾਂ ਸੀ ਸਾਡੀਆਂ ਤੇ ਸਰੀਕੇ 'ਚ ਵੱਸਦੇ ਆ। ਅਗਲੇ ਕਹਿੰਦੇ ਆ ਵੀ ਕੁੜੇ ਤੇਰੇ ਭਾਈ ਨੇ ਐਡੀ ਵੱਡੀ ਕੋਠੀ ਸ਼ਹਿਰ 'ਚ ਲਈ ਪਟਿਆਲੇ, ਤੈਨੂੰ ਬੁਲਾਇਆ ਨੀ, ਹਨਾ? ਕਹਿੰਦਾ ਅਗਲਾ ਵੀ ਬੁਲਾਇਆ ਨੀ।
ਕਹਿੰਦਾ ਹੀ ਆ ਉਹ ਤਾਂ, ਹੁਣ ਮੇਰੀ ਵੀ ਸੱਸ ਕਹਿੰਦੀ ਹੈਗੀ, ਕਹਿੰਦੀ ਤੇਰੇ ਭਾਈ ਨੇ ਤੈਨੂੰ ਹੁਣ ਤੱਕ ਨਹੀਂ ਕਿਹਾ ਹੈਗਾ। ਮੈਂ ਕਿਹਾ ਕੀ ਕਰਾਂ ਵੀ ਉਹ ਕੰਮਾਂ ਕਾਰਾਂ 'ਚ ਬਿਜ਼ੀ ਹੈ, ਹੋਰ ਕੀ ਕਰੀਏ?
ਮੈਂ ਪੁੱਛਿਆ ਹੀ ਨਹੀਂ ਮੈਨੂੰ ਕਹਿੰਦਾ। ਮੈਂ ਕਿਹਾ ਵੀ ਫਿਰ ਪਤਾ ਕੀ ਕਹਿੰਦਾ ਅੱਗੋਂ ਮੈਨੂੰ, ਕਹਿੰਦਾ 2000 ਪਾ ਦਿੰਨਾ ਤੇਰੇ ਸੂਟ ਨੂੰ।
ਅੱਛਾ, ਤੇ ਸੂਟ ਮੰਗਣ ਲਈ ਫੋਨ ਕੀਤਾ ਕਿ ਮੈਂ?
ਕਹਿੰਦਾ ਵੀ ਤੇਰੇ ਸੂਟ ਨਾ, ਕਹਿੰਦਾ ਕੱਪੜਿਆਂ ਦਾ, ਸੂਟ ਵੀ ਕਾਹਨੂੰ, ਕਹਿੰਦਾ ਕੱਪੜਿਆਂ ਦਾ। ਮੈਂ ਕਹਿੰਦਾ ਮੈਂ ਪਾ ਦਿੰਨਾ 2000 ਰੁਪਈਆ ਤੈਨੂੰ। ਮੈਂ ਕਿਹਾ 2000 ਦਾ ਤਾਂ ਮੇਰਾ ਸੀਮਾ ਸੂਟ, ਮੈਂ ਕਿਹਾ ਮੇਰਾ ਮਸਾਂ ਆਉਣਾ ਸੂਟ, ਬੱਚੇ, ਬਾਕੀ ਪਰਿਵਾਰ ਸਾਰਾ, ਵੀ ਅਗਲਾ ਕੀ ਕਹੂਗਾ ਹਨਾ, ਐਡੀ ਵੱਡੀ ਕੋਠੀ, ਕਿਤੇ 50 ਲੱਖ ਕਰੋੜ ਤਾਂ ਕੋਠੀ ਤੇ ਲਾਤਾ, ਤੇ ਹੁਣ ਸਾਡੇ ਵਰਗੇ ਨੂੰ, ਹਾਂ, 2000 ਦਾ ਸੂਟ। ਫਿਰ ਕਹਿੰਦਾ 2000 ਦਾ ਤਾਂ ਸੂਟ, ਕਹਿੰਦਾ ਚੱਲ ਤੂੰ ਐਂ ਕਰਦੇ ਆ, 5100 ਦੇ ਪਾ ਦੇਣਾ ਤੁਹਾਨੂੰ।
ਅੱਛਾ।
ਹਾਂ, ਮੈਂ ਕਿਹਾ ਚੱਲ। ਆਹੋ, ਪਾਇਆ, ਪਾਇਆ ਖਾਨੀ ਨਹੀਂ ਪਾਇਆ, ਮੈਂ ਤਾਂ ਹੁਣ ਚੈੱਕ ਨਹੀਂ ਕਰਿਆ, ਤੈਨੂੰ ਹੀ ਫੋਨ ਲਾਇਆ।
ਤੂੰ 5100 ਮੰਗ ਕੇ ਬਹਿ ਗਈ, ਦੱਸ 5100 ਬਚਾਉਣ ਦਾ ਕੀ ਹੈ?
ਨਹੀਂ, ਮੈਂ ਕਾਹਨੂੰ ਮੰਗਿਆ ਬੌਲੀ?
ਕਮ 11,000 ਤਾਂ ਮੰਗਦੀ।
ਨਹੀਂ, ਮੈਂ ਕਾਹਨੂੰ ਮੰਗਿਆ? ਮੈਨੂੰ ਤਾਂ ਉਹ ਉਹਨੇ ਆਪ ਹੀ ਕਹਿਤਾ 5100 ਪਾ ਦੇਣਾ। ਪਹਿਲਾਂ ਤਾਂ 2000 ਕਹਿੰਦਾ ਤੇ ਫਿਰ 5100। ਉਹਨੇ ਤਾਂ 5100 ਮਸਾਂ ਕਿਹਾ, 5100 ਦਿੰਦੇ ਦਾ ਢਿੱਡ ਦੁਖਦਾ ਸੀ ਉਹਨਾਂ ਦਾ ਤਾਂ।
ਲੈ।
ਆਹੋ, ਤੇ ਬਾਕੀ ਹੁਣ ਦੇਖ ਸਰੀਕੇ 'ਚ ਮੈਂ ਕਿਹਾ ਮੈਂ ਵੱਸਦੀ ਐ, ਵੀ ਤੁਹਾਨੂੰ ਜਮਾ ਹੀ ਨਹੀਂ ਆਇਆ ਵੀ ਭਾਈ ਬੜੀ ਭੈਣ ਆ, ਚੱਲ।
ਮੇਰੀ ਗੱਲ ਸੁਣ।
ਹਾਂ, ਹਾਂ।
ਕਿ 5100 ਨਾਲ ਕੀ ਬਣਦਾ ਹੈ? ਮਠਿਆਈ ਨਹੀਂ ਵੰਡੂੰਗੀ ਮੈਂ, ਐਡੀ ਵੱਡੀ ਤੂੰ ਕੋਠੀ ਦਾ ਮਾਲਕ ਬਣਿਆ ਹੈ। ਮੈਂ ਗਲੀ ਮੁਹੱਲਾ ਨਹੀਂ ਮਾੜਾ ਮੋਟਾ ਮੂੰਹ ਮਿੱਠਾ ਕਰਾਉਣਾ?
ਨਹੀਂ, ਉਹਨਾਂ ਨੂੰ ਆਪੇ ਸ਼ਰਮ ਚਾਹੀਦੀ ਐ ਸੀਮਾ, ਹੈ ਨਾ?
ਆਪ ਕਾਹਨੂੰ ਸੋਚਦਾ ਕੋਈ?
ਹਾਂ, ਹੁਣ ਆਪੋ ਆਪਦੀ ਲੱਗੀ ਪਈ ਐ ਤੇ ਨਾ ਭਰਜਾਈ ਅਕਲ ਦਿੰਦੀ ਐ ਵੀ ਭਾਈ ਤੂੰ ਕੁੜੀਆਂ ਨੂੰ ਪੁੱਛਦਾ ਨਹੀਂ, ਤੇ ਐਡੀ ਵੀ ਕੋਠੀ ਪਾ ਕੇ ਤੇ ਕੁੜੀਆਂ ਨੂੰ ਤਾਂ ਪੁੱਛ, ਮਾੜਾ ਮੋਟਾ ਬੰਦਾ ਬੁਲਾਉਂਦਾ, ਝੂਲਾ ਬੰਨ੍ਹਦੇ ਆਪਾਂ, ਸੌ ਸ਼ਗਨ ਮਨਾਉਂਦੇ ਆਪਦੇ ਭਾਈ ਦਾ।
ਸੌ ਖੁਸ਼ੀ ਮਨਾਉਂਦੇ, ਹੁਣ ਦੱਸ ਕਿਹੜੀ ਖੁਸ਼ੀ ਮਨਾਈਏ?
ਹੋਰ।
ਪੁੱਛਿਆ ਹੀ ਨਹੀਂ ਹੈਗਾ।
ਨਾਲੇ ਪੈਸੇ ਭਰਾ।
ਜਾ ਕੇ ਵੀ ਖੜਨ ਨੂੰ ਜੀ ਨਹੀਂ ਕਰਦਾ।
ਹਾਂ, ਨਾਲੇ ਪੈਸੇ ਬਣਦੇ। ਮੈਂ ਤਾਂ ਐ ਫੋਨ ਕਰਿਆ ਤੀ, ਮੈਂ ਕਿਤੇ ਤੁਹਾਨੂੰ ਤਾਂ ਨਹੀਂ ਪਾ ਪੂ ਦਿੱਤਾ 5000 ਜਾਂ 5100?
ਮੈਨੂੰ ਪਾ ਤੇ ਢੇਲੇ।
ਕਿਉਂ?
ਮੈਨੂੰ ਤਾਂ ਹੁਣ ਤੱਕ ਦੱਸਿਆ ਵੀ ਨਹੀਂ ਹੈਗਾ, ਇਹ ਤਾਂ ਤੂੰ ਗੱਲ ਕਰਤੀ ਦੀਦੀ। ਨਹੀਂ, ਮੈਨੂੰ ਕਿਹਨੇ ਦੱਸਣਾ ਸੀ?
ਮੈਂ ਫੋਨ ਕਰਿਆ, ਮੈਂ ਤੁਹਾਨੂੰ ਉਦੋਂ ਦੀ ਕਹਿੰਦੀ ਫੋਨ ਤਾਂ ਕਰ ਲਓ ਮਾੜਾ ਜਿਹਾ ਕੁੜੇ, ਆਪਣਾ ਵੀ ਤਾਂ ਹਿੱਸਾ ਹੁੰਦਾ ਵਿੱਚ ਬੰਦਾ।
ਉਹ ਮੈਂ ਕਹਿੰਦੀ ਸੀਗੀ ਵੀ ਆਪ ਕਰਕੇ ਕਹਿਣ ਮਾੜਾ ਮੋਟਾ ਕੁਛ। ਮੈਂ ਤਾਂ ਇਹ ਚਾਹੁੰਦੀ ਸੀ ਵੀ ਆਪ ਕਰਨ ਉਹ। ਹੁਣ ਸੱਸ ਸਾਹਮਣੇ ਕਿੱਥੇ ਆਪਣੇ ਆਪ ਫੋਨ ਕਰਕੇ ਮੰਗਿਆ ਜਾਂਦਾ ਗਾ। ਸੱਸ ਕਹੂਗੀ ਵੀ ਲੈ, ਇਹੀ ਮੰਗਦੀਆਂ ਤੁਰਦੀਆਂ ਫਿਰਦੀਆਂ ਨੇ ਕਿ ਇਹਨੂੰ ਥੋੜੀ ਕੋਈ ਪੁੱਛਣ ਵਾਲਾ ਵਾ।
ਨਹੀਂ, ਮੈਂ ਵੀ ਚੋਰੀਓਂ ਫੋਨ ਕਰਿਆ ਤੀ, ਮੈਂ ਤਾਂ ਐਂ ਕਹਿਤਾ ਮੇਰੇ ਭਾਈ ਦਾ ਫੋਨ ਆਇਆ ਤੀ, ਮੈਂ ਤਾਂ ਐਂ ਕਹਿਤਾ।
ਅੱਛਾ।
ਹੋਰ ਤੇ ਹਾਂ, ਮੈਂ ਕਿਹਾ ਮੈਂ ਸਰੀਕੇ ਚ ਵੱਸਦੀ ਆਂ, ਤੂੰ ਤਾਂ ਜਮੀ ਨੱਕ ਵਢਾਤੀ ਮੇਰੀ। ਹੈਂ?
ਹਾਂ, ਹਾਂ।
ਹਾਂ, ਵੀ ਇੰਨੇ ਕੋਠੀ, ਮੈਂ ਤਾਂ ਹੈਰਾਨ ਹੀ ਰਹਿ ਗਈ ਸੀਮਾ, ਇੱਕ ਵਾਰੀ ਨਹੀਂ ਫੋਨ ਕਰਿਆ ਕੁੜੇ, ਕਦੇ ਤਾਂ ਬੰਦਾ ਯਾਦ ਕਰਦਾ ਹੈ ਭੈਣ ਭਾਈ, ਹੈਂ? ਜਮਾਂ ਹੀ ਨਹੀਂ। ਹਾਂ।
ਤਾਂ ਹੀ ਤਾਂ ਮੈਂ ਉਡੀਕਦੀ ਸੀ ਵੀ ਫੋਨ ਆਪ ਹੀ ਕਰਨ।
ਲੈ, ਮੈਂ ਤਾਂ ਕਰ ਲਿਆ, ਫਿਰ ਦੇਖੀ ਜਾਊ, ਮੈਂ ਕਿਹਾ, ਐਡਾ ਵੀ ਕੀ ਹੋ ਗਿਆ।
ਚੱਲ। ਕਿਰਨਾਂ ਨੂੰ ਤਾਂ ਨਹੀਂ ਕੀਤਾ ਫੋਨ? ਕੀ ਪਤਾ ਕਿਰਨਾਂ ਨੂੰ ਛੋਟੀ ਕਰਕੇ ਪਾਤੇ ਹੋਣ।
ਨਹੀਂ, ਮੈਂ ਨਹੀਂ ਫੋਨ ਕਰਿਆ, ਮੈਂ ਤਾਂ ਤੇਰੇ ਨਾਲ ਗੱਲ ਕਰੀ, ਤੂੰ ਕਿਰਨਾਂ ਨਾਲ ਗੱਲ ਕਰ ਵੀ ਤੈਨੂੰ ਤਾਂ ਨਹੀਂ ਪਾਤੇ ਪੈਸੇ, ਕਿਤੇ ਉਹਨੂੰ ਨਾ ਪਾਤੇ ਹੋਣ, ਤਾਂ ਹੀ ਤਾਂ ਫੋਨ ਕਰਿਆ ਵੀ ਤੁਹਾਨੂੰ ਪਾਤੇ ਕਿ ਨਹੀਂ ਪਾਤੇ ਪੈਸੇ। ਮੈਨੂੰ ਤਾਂ ਮੇਰੇ ਨਾਲ ਤਾਂ
ਭੈਣੇ, ਮੈਨੂੰ ਤਾਂ ਕੁਛ ਨਹੀਂ ਦਿੱਤਾ ਹੈਗਾ, ਮੈਨੂੰ ਤਾਂ ਫੋਨ ਕਰਕੇ ਪੁੱਛਿਆ ਵੀ ਨਹੀਂ।
ਆਹੀ ਗੱਲ ਹੋਈ ਤੀ ਅੱਜ ਮੇਰੀ ਉਹਦੇ ਨਾਲ।
ਅੱਛਾ। ਹਾਂ। ਚੱਲ ਕੋਈ ਨਹੀਂ, ਮੈਂ ਨਾ ਕਿਰਨ ਨੂੰ ਫੋਨ ਕਰਕੇ ਪੁੱਛਦੀ ਆ ਵੀ ਤੇਰੇ ਨਾਲ ਤਾਂ ਨਹੀਂ ਕੋਈ ਗੱਲ ਹੋਈ।
ਆਹੋ, ਕਿਰਨ ਨੂੰ ਫੋਨ ਕਰਕੇ ਜੇ, ਅੱਛਾ, ਜੇ ਤੁਹਾਨੂੰ ਪੈਸੇ ਪਾਤੇ ਆ, ਕਹਿੰਦੇ ਨੇ ਫੋਨ ਫਾਨ ਰਾਹੀਂ ਪੈਸੇ ਆ ਜਾਂਦੇ ਹੁੰਦੇ ਨੇ, ਜੇ ਤੁਹਾਨੂੰ ਪੈਸੇ ਪੂਸੇ ਪਾਤੇ ਫੋਨ ਰਾਹੀਂ, ਹਨਾ, ਤਾਂ ਫਿਰ ਮੈਨੂੰ ਜ਼ਰੂਰ ਦੱਸ ਦਿਓ, ਚੰਗਾ?
ਹਾਂ ਹਾਂ, ਕੋਈ ਗੱਲ ਨਹੀਂ, ਮੈਂ ਤੈਨੂੰ ਨਾਲ ਦੀ ਨਾਲ ਦੱਸੂੰਗੀ, ਕੋਈ ਨਾ।
ਹਾਂ, ਮੈਨੂੰ ਫੋਨ ਕਰਦੀਂ, ਚੰਗਾ?
ਤੇ ਮੇਰੀ ਗੱਲ ਸੁਣ।
ਹਾਂ।
ਭਾਬੀ ਤਾਂ ਨਹੀਂ ਬੋਲੀ ਕੁਛ?
ਨਾ, ਭਾਬੀ ਨੇ ਕੁਛ ਨਹੀਂ ਕਿਹਾ। ਭਾਬੀ ਸੱਚ ਉੱਥੇ ਹੈ ਹੀ ਨਹੀਂ ਤੀ, ਕਿਸ ਕਹੂਗੀ, ਪਤਾ ਨਹੀਂ ਭਾਈ ਪਰਾਂ ਹੋ ਕੇ ਗੱਲ ਕਰੀ ਆ, ਪਤਾ ਨਹੀਂ ਭਾਈ ਡਰਦਾ ਹੈ ਭਾਬੀ ਤੋਂ। ਅੱਛਾ। ਪਤਾ ਨਹੀਂ ਸੀਮਾ, ਮੈਨੂੰ ਨਹੀਂ ਪਤਾ, ਮੈਂ ਉੱਥੇ ਕੋਈ ਨਹੀਂ ਨਾ ਨਾ, ਮੈਨੂੰ ਤਾਂ ਪਰੇ ਹੋ ਕੇ ਗੱਲ ਕਰੀ ਆ।
ਬੋਲੀ ਨਹੀਂ? ਠੀਕ ਹੈ, ਚਲ ਕੋਈ ਨਹੀਂ, ਮੈਂ ਨਾ ਕਿਰਨ ਨੂੰ ਫੋਨ ਕਰਦੀ ਆ, ਮੈਂ ਪੁੱਛਦੀ ਆ।
ਚੱਲ ਪੁੱਛ ਪੁੱਛ, ਫਿਰ ਮੈਨੂੰ ਜ਼ਰੂਰ ਦੱਸੀਂ, ਚੰਗਾ?
ਤੇ ਨਾਲੇ ਨਾ ਮੇਰੀ ਗੱਲ ਸੁਣ, ਹੁਣ ਜੇ ਪੈਸੇ ਪਾ ਦੇ ਤਾਂ ਠੀਕ ਹੈ, ਨਹੀਂ 11,000 ਤੋਂ ਘੱਟ ਨਹੀਂ ਲੈਣਾ ਹੈਗਾ, ਚੰਗਾ?
ਅੱਛਾ, ਤੁਸੀਂ 11,000 ਕਹਿੰਦੇ ਹੋ, ਮੈਨੂੰ ਤਾਂ ਉਹਨੇ ਆਪ ਹੀ ਮੂੰਹ ਤੋਂ ਕਹਿਤਾ ਤੀ, ਨਹੀਂ ਮੈਂ ਕਿ ਮੰਗਦੀ ਨਾ, ਮੈਂ ਤਾਂ ਆਪ 11,000 ਮੰਗਦੀ ਕਿ 11,000 ਦਾ ਤਾਂ ਹੱਕ ਹੈ।
ਹੋਰ ਹੁਣ ਹੱਕ ਬਣਦਾ।
ਹਾਂ, ਇੰਨੀ ਬੜੀ ਕੋਠੀ ਕਿਤੇ ਲੈਣੀ ਸੌਖੀ ਹੈ ਸ਼ਹਿਰ ਦੇ ਵਿੱਚ, ਐਡੀ ਬੜੀ ਕੋਠੀ ਲੈ ਕੇ। ਹਾਂ, ਆਪਾਂ ਤਾਂ ਜਮਾਂ ਹੀ ਭੈਣੇ ਕਰਤਾ ਉਹਨਾਂ ਨੇ, ਜਿਵੇਂ ਦੁੱਧ ਚੋਂ ਮੱਖੀ ਕੱਢ ਕੇ ਸੁੱਟ ਰਹੇ ਹੁੰਦੇ ਨੇ।
ਚੱਲ ਕੋਈ ਨਹੀਂ, ਮਾਂ ਨਾਲ ਕਰਾਂਗੇ ਗੱਲ ਜਾ ਕੇ, ਉਹ ਵੀ ਦੇਖੀ ਜਾਂਦੀ ਹੈ, ਕਰਦੀ ਕੁਛ ਹੈ ਨਹੀਂ।
ਹਾਂ, ਲੈ ਉਹਨੇ ਨਹੀਂ ਦੱਸਿਆ, ਭੋਰਾ ਨਹੀਂ ਕਿਹਾ, ਮੱਤ ਦਿੱਤੀ ਦੱਸ ਇਹਨਾਂ ਨੂੰ, ਹੈ। ਕਮਾ ਉਹਨਾਂ ਦੀ ਓ ਬਣੀ ਪਈ ਆ, ਮਾਂ ਉਹਨਾਂ ਦੀ।
ਹੋਰ ਉਹਦੇ ਪੁੱਤ ਦੀ ਓ ਬਣੀ ਬੈਠੀ ਆ ਉਹ ਵੀ, ਧੀਆਂ ਦੱਸ ਵੀ ਸਿੱਟ ਰੱਖੀਆਂ ਨੇ।
ਉਹੀ ਤਾਂ ਹੈ। ਚੱਲ ਚੰਗਾ, ਤੂੰ ਕਿਰਨ ਨਾਲ ਗੱਲ ਕਰਕੇ ਮੈਨੂੰ ਦੱਸੀਂ ਚੰਗਾ, ਮੇਰਾ ਕੰਮ ਭੈਣੇ ਸਾਰਾ ਪਿਆ।
ਠੀਕ ਹੈ।
ਹੋਰ ਕੰਮ ਕਰਦੀ ਆ ਫਿਰ।
ਠੀਕ ਕਰਦੀ ਆ ਉਹਦੇ ਨਾਲ ਗੱਲ, ਫਿਰ ਤੈਨੂੰ ਦੱਸੂੰਗੀ, ਚੰਗਾ?
ਹਾਂ ਹਾਂ, ਕਰਦੀਂ ਮੈਨੂੰ ਫੋਨ, ਚੰਗਾ। ਜ਼ਰੂਰ ਜ਼ਰੂਰ ਦੱਸੀਂ, ਠੀਕ ਆ, ਓਕੇ।
ਹਾਂ।
ਓਕੇ।
ਕੁਲਵਿੰਦਰ ਠੀਕ ਕਹਿੰਦੀ ਸੀਗੀ ਵੀ ਉਹਨੇ ਤਾਂ ਕਰ ਲਿਆ ਫੋਨ, ਪਤਾ ਨਹੀਂ ਕਿਰਨ ਕੋਲ ਆਇਆ ਹੋਊਗਾ ਕਿ ਨਹੀਂ, ਪੁੱਛਦੀ ਆ ਕਿ ਕਿਤੇ ਕਿਰਨ ਨੇ ਆਪ ਹੀ ਨਾ ਕਰ ਲਿਆ ਹੋਵੇ ਫੋਨ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਕਿਵੇਂ ਕਿਰਨ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਮੈਂ ਵੀ ਵਧੀਆ।
ਹੋਰ ਕੀ, ਬੱਚੇ ਕਿਵੇਂ ਨੇ?
ਬੱਚੇ ਠੀਕ ਠਾਕ ਐਨ।
ਅੱਛਾ, ਹੋਰ ਕੀ ਬਣਦਾ ਹੈ?
ਕੁਛ ਨਹੀਂ, ਤੂੰ ਮੇਰੀ ਗੱਲ ਸੁਣ, ਮੈਨੂੰ ਨਾ ਕੁਲਵਿੰਦਰ ਦੀਦੀ ਦਾ ਫੋਨ ਆਇਆ ਸੀ।
ਅੱਛਾ ਜੀ।
ਤੇ ਉਹਨੇ ਨਾ ਵੀਰੇ ਨੂੰ ਫੋਨ ਕੀਤਾ ਹੋਊਗਾ ਕੋਠੀ ਦੀਆਂ ਵਧਾਈਆਂ ਦੇਣ ਵਾਸਤੇ।
ਅੱਛਾ ਅੱਛਾ।
ਤੇ ਫਿਰ ਉਹਨੇ ਤਾਂ ਕਹਿਤਾ ਵੀ ਵੀਰੇ ਤੁਸੀਂ ਵੀ ਕੋਠੀ 'ਚ ਆ ਗਏ, ਤੁਸੀਂ ਕੁੜੀਆਂ ਨੂੰ ਬੁਲਾਇਆ ਹੀ ਨਹੀਂ ਹੈਗਾ।
ਹਾਂ, ਲੈ ਫੋਨ ਵੀ ਨੀ ਕੀਤਾ ਹੈਗਾ ਉਹਨਾਂ ਨੇ ਤਾਂ।
ਕੁਛ ਵੀ ਨਹੀਂ।
ਤੁਸੀਂ ਆ ਕੇ ਦੇਖ ਜਾਓ ਘਰ ਵੀ ਅਸੀਂ ਆ ਗਏ।
ਹੋਰ ਹੁਣ ਦੱਸਿਆ ਵੀ ਨਹੀਂ ਹੈਗਾ ਵੀ ਅਸੀਂ ਕੋਠੀ 'ਚ ਵੀ ਜਾ ਰਹੇ ਹਾਂਗੇ, ਅਸੀਂ ਸ਼ਿਫਟ ਕਰ ਰਹੇ ਹਾਂਗੇ।
ਸਮਾਨ ਰੱਖਣ ਤੋਂ ਪਹਿਲਾਂ ਅਗਲਾ ਕਹਿੰਦਾ ਵੀ ਅਸੀਂ ਪਾਠ ਕਰਾਉਣੇ ਆ, ਨਾ ਉਹ ਕਰਾਇਆ, ਨਾ ਬੁਲਾਇਆ, ਨਾ ਚਲਾਇਆ, ਨਾ ਕੁਛ ਦਿੱਤਾ।
ਉਹਨਾਂ ਨੇ ਤਾਂ ਕੁਛ ਵੀ ਨਹੀਂ ਕੀਤਾ ਹੈਗਾ। ਤੇ ਫਿਰ ਦੀਦੀ ਕਹਿੰਦੀ ਵੀ ਮੈਂ ਤਾਂ ਨਾ ਕਹਿਤਾ ਵੀ ਭਾਈ ਵੀ ਸਾਡੇ ਵੀ ਘਰ ਹੈਗਾ, ਵੀ ਸਾਨੂੰ ਮਾੜਾ ਮੋਟਾ ਤੁਸੀਂ ਡੱਬਾ ਡੁੱਬਾ ਦੇ ਜਾਂਦੇ, ਕੋਈ ਸੂਟ ਬੱਟਾ ਕੁਛ ਤਾਂ ਦੇ ਕੇ ਜਾਂਦੇ। ਤੇ ਕਹਿੰਦੀ ਫਿਰ ਵੀਰਾ ਕਹਿੰਦਾ ਹੈਗਾ, ਚੱਲ ਤੈਨੂੰ ਭਾਈ ਮੈਂ 2000 ਭੇਜ ਦਿੰਨਾ।
ਲੈ 2000 ਨਾਲ ਕੀ ਬਣਨਾ?
ਹੋਰ ਹੁਣ 2000। ਫਿਰ ਕਹਿੰਦੀ ਮੈਂ ਕਿਹਾ ਵੀ 2000 ਦਾ ਤਾਂ ਮੇਰਾ ਹੀ ਸੂਟ ਆਊਗਾ, ਵੀ ਮੇਰੇ ਜਵਾਕ ਵੀ ਨੇਗੇ, ਸਾਰਾ ਵੀ ਹਨਾ, ਸਾਰਾ ਕੁਛ ਹੀ ਦੇਖਣਾ ਹੈਗਾ।
ਹਾਂਜੀ।
ਤੇ ਕਹਿੰਦੀ ਫਿਰ ਕਹਿੰਦਾ ਹੈਗਾ ਵੀ ਚੱਲ 5100 ਪਾ ਦਿੰਨਾ।
ਲੈ ਦੀਦੀ, 5100 ਨਾਲ ਵੀ ਕੀ ਬਣਦਾ? ਇੱਕ ਸੂਟ ਨਹੀਂ ਆਉਂਦਾ ਹੈਗਾ 5100 ਦਾ ਤਾਂ।
ਮੈਂ ਵੀ ਕਈ ਕਿਹਾ ਸੀ ਕੁਲਵਿੰਦਰ ਦੀਦੀ ਨੂੰ, ਮੈਂ ਕਿਹਾ ਕਮ ਸੇ ਕਮ 11,000 ਤਾਂ ਮੰਗਦੀ।
ਤੁਸੀਂ 11 ਕਹਿੰਦੇ ਹੋ, ਮੈਂ ਕਹਿੰਦੀ ਹਾਂ 21,000 ਮੰਗਣਾ ਚਾਹੀਦਾ ਸੀ।
ਹਾਂ, ਇਹ ਵੀ ਸਹੀ ਹੈ।
21,000 ਤੋਂ ਬਿਨਾਂ ਐਂ ਦੱਸੋ, ਅੱਜ ਕੱਲ ਜੇ ਆਪਾਂ ਬਾਜ਼ਾਰ ਜਾਂਦੇ ਹਾਂ, 5-7 ਹਜ਼ਾਰ ਤੋਂ ਘੱਟ ਇੱਕ ਸੂਟ ਨਹੀਂ ਆਉਂਦਾ। ਬਾਕੀ ਜਵਾਕ ਹੋ ਗਏ ਤਾਂ ਮੇਰੀ ਸੱਸ ਵੀ ਕਹਿ ਦੂਗੀ ਮੈਨੂੰ ਨਹੀਂ ਦਿੱਤਾ।
ਸਹੀ ਗੱਲ ਹੈ ਤੇਰੀ, ਮੇਰੇ ਦਿਮਾਗ 'ਚ ਨਹੀਂ ਇਹ ਆਇਆ।
ਹਾਂ, 11,000 ਚ ਕੀ ਕੁਛ ਪੂਰਾ ਕਰਾਂਗੇ?
ਨਹੀਂ, ਸਹੀ ਗੱਲ ਕਹਿ ਰਹੀ ਹੈ ਕਿਰਨ ਤੂੰ। ਫਿਰ ਇਹਦਾ ਮਤਲਬ ਆਪਾਂ ਨੂੰ 21 21 ਮੰਗਣਾ ਚਾਹੀਦਾ।
ਹਾਂ, 21 21 ਮੰਗਣਾ ਚਾਹੀਦਾ ਗਾ। ਨਾਲੇ ਫਿਰ ਆਪਾਂ ਨੂੰ ਕਿਹੜਾ ਐ ਹੁਣ ਖੁਸ਼ੀ ਆ, ਉਹਨਾਂ ਨੇ ਐਡੀ ਵੱਡੀ ਕੋਠੀ ਪਾਈ ਆ, 1 ਕਰੋੜ ਰੁਪਇਆ ਕੋਠੀ ਤੇ ਲਾਇਆ, ਤਾਂ ਸਾਨੂੰ 21,000 ਦਿੰਦੇ ਹੋਏ ਕਿਹੜਾ ਉਹਦਾ ਕੁਛ ਦੁੱਖ ਹੋਊਗਾ ਕੁਛ।
ਸਹੀ ਗੱਲ ਹੈ। ਚੱਲ ਮੈਂ ਤੈਨੂੰ ਇੱਕ ਗੱਲ ਦੱਸਦੀ ਆ, ਅਸੀਂ ਨਾ ਤੇਰੇ ਕੋਲ ਆਵਾਂਗੇ। ਤੇਰੀ ਸੱਸ ਤਾਂ ਜਾਣਾ ਤਾਂ ਨਹੀਂ ਕਿਤੇ?
ਅੱਛਾ।
ਜੇ ਤੇਰੀ ਸੱਸ ਨਹੀਂ ਹੋਈ ਤਾਂ ਫੋਨ ਕਰਦੀਂ, ਅਸੀਂ ਦੋਨੇ ਭੈਣਾਂ ਤੇਰੇ ਕੋਲ ਆਵਾਂਗੇ, ਫਿਰ ਆਪਾਂ ਸਲਾਹ ਬਣਾਉਣੇ ਆ ਆਪਾਂ ਕਰਨਾ ਕੀ ਹੈ।
ਮੇਰੀ ਸੱਸ ਨੇ ਜਾਣਾ ਤਾਂ ਹੈਗਾ, ਸਾਡੇ ਨਾ ਗਲੀ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਆ।
ਅੱਛਾ।
ਹਾਂ, ਕੱਲ ਨੂੰ ਜਾਣਾ, ਤੁਸੀਂ ਕੱਲ ਨੂੰ ਹੀ ਆ ਜਾਓ।
ਚੱਲ ਅਸੀਂ ਕੱਲ ਨੂੰ ਹੀ ਆਉਣੇ ਆ ਤੇਰੇ ਕੋਲ, ਫਿਰ ਆਪਾਂ ਸਲਾਹ ਬਣਾ ਕੇ ਨਾ ਆਪਾਂ ਸਿੱਧਾ ਵੀਰੇ ਦੇ ਘਰ ਹੀ ਜਾਵਾਂਗੇ, ਨਾਲੇ ਤਾਂ ਕੋਠੀ ਦੇਖ ਆਵਾਂਗੇ।
ਹਾਂ। ਨਾ, ਮੈਨੂੰ ਐ ਦੱਸੋ, ਬੀਬੀ ਨੇ ਵੀ ਨੀ ਤੁਹਾਨੂੰ ਫੋਨ ਕੀਤਾ?
ਕਿੱਥੇ? ਮਾਂ ਤਾਂ ਆਪ ਉਹਨਾਂ ਦੀ ਹੋਈ ਬੈਠੀ ਹੈਗੀ, ਉਹਨੂੰ ਵੀ ਬਸ ਆਪਦਾ ਮੁੰਡਾ ਹੀ ਦੀਂਦਾ, ਸਾਡਾ ਭਾਈ ਤੁਹਾਨੂੰ ਥੋੜੀ ਦਿਖੂਗਾ ਵੀ ਹਾਂ ਇਹਨਾਂ ਦਾ ਭਾਈ ਹੈ, ਵੀ ਕੁਛ ਕਰਨ ਦਾ ਫਰਜ਼ ਬਣਦਾ ਉਹਦਾ।
ਲੈ ਲੈ ਬੀਬੀ ਨੂੰ ਵੀ ਤਾਂ ਕਹਿਣਾ ਚਾਹੀਦਾ ਵੀ ਮੇਰੀਆਂ ਕੁੜੀਆਂ ਨੂੰ ਤਾਂ ਕੀ ਦਿੱਤਾ ਭਾਈ।
ਇਹਨਾਂ ਨੇ ਤਾਂ ਆਪਾਂ ਨੂੰ ਨਾ ਐਂ ਕੱਢ ਕੇ ਬਾਹਰ ਮਾਰਿਆ ਜਿਵੇਂ ਚਾਹ ਚੋਂ ਮੱਖੀ ਕੱਢ ਕੇ ਬਾਹਰ ਮਾਰੀ ਦੀ ਹੁੰਦੀ ਹੈ, ਸਾਡੀ ਜਿਵੇਂ ਕੋਈ ਇੱਜ਼ਤ ਹੀ ਨਹੀਂ ਹੁੰਦੀ ਹੈਗੀ।
ਹੋਰ ਲੈ ਬੀਬੀ ਨੂੰ ਵੀ ਤਾਂ ਚਾਹੀਦਾ ਗਾ, ਇੱਥੇ ਲੋਕਾਂ ਦੀਆਂ ਮਾਵਾਂ ਨਾ ਧੀਆਂ ਦੀਆਂ ਕਰਦੇ ਨੇ, ਇੱਥੇ ਸਾਡੀ ਮਾਂ ਜਿਹੜੇ ਆਪਦੇ ਮੁੰਡੇ ਦੀ ਕਰਦੀ ਆ।
ਮਾਂ ਨੂੰ ਨਹੀਂ ਦਿਖਦਾ ਕੁਛ, ਮਾਂ ਨੂੰ ਤਾਂ ਆਪਦਾ ਮੁੰਡਾ ਦਿਖਦਾ, ਉਹਨੇ ਬਿਠਾਤੀ ਨਾ ਕੋਠੀ ਚਲ ਜਾ ਕੇ, ਆਪਾਂ ਕਿੱਥੇ ਦਿਖਾਂਗੇ ਉਹਨੂੰ?
ਹੋਰ ਹੁਣ ਹੁਣ ਸਾਡੇ ਕਨੀ ਵੀ ਤਾਂ ਦੇਖਣਾ ਚਾਹੀਦਾ, ਅਸੀਂ ਸਭ ਕੁਛ ਹੀ ਛੱਡਿਆ ਹੋਇਆ, ਅਸੀਂ ਕਿਹੜਾ ਹਿੱਸੇ ਲੈ ਕੇ ਆ ਗਈਆਂ ਉੱਥੋਂ।
ਆਹੋ, ਜ਼ਮੀਨ ਹੈ, ਜਾਇਦਾਦ ਹੈ, ਐਡੀ ਕੋਠੀ ਬਣਾ ਲਈ, ਹੁਣ ਤਾਂ ਕੁਛ ਮਾੜਾ ਮੋਟਾ ਸੋਚਣਾ ਚਾਹੀਦਾ ਉਹਨਾਂ ਨੂੰ।
ਹਾਂ ਦੀਦੀ, ਨਾਲੇ ਆਪਾਂ ਕਿਹੜਾ ਬਾਹਲਾ ਮੰਗ ਰਹੇ ਹਾਂ, ਹੁਣ 21,000 ਰੁਪਏ ਮੰਗਿਆ, ਹੁਣ ਆਪਾਂ ਜਾ ਕੇ ਆਪਾਂ ਕੱਲ ਨੂੰ ਗੱਲ ਕਰਦੇ ਹਾਂ, ਤੁਸੀਂ ਮੇਰੇ ਕੋਲੇ ਆਓ ਕੱਲ ਨੂੰ ਪਹਿਲਾਂ।
ਚੱਲ ਠੀਕ ਹੈ, ਅਸੀਂ ਤੇਰੇ ਕੋਲ ਆਉਣੇ ਆਂਗੇ, ਫਿਰ ਆਪਾਂ ਗੱਲ ਕਰਦੇ ਹਾਂ, ਠੀਕ ਹੈ?
ਹਾਂ, ਮੈਂ ਇਹ ਜਾਣਗੇ 10 ਕੁ ਵਜੇ ਚਲੀ ਜਾਊਗੀ ਮੇਰੀ ਸੱਸ।
ਠੀਕ ਹੈ।
ਹਾਂ, ਤੁਸੀਂ ਉਦੋਂ ਟਾਈਮ ਜੇ ਨਾਲ ਹੀ ਆ ਜਿਓ।
ਠੀਕ ਹੈ, ਮੈਂ ਕਰਦੀ ਹਾਂ ਕੁਲਵਿੰਦਰ ਦੀਦੀ ਨੂੰ ਫੋਨ।
ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ, ਚੰਗਾ।
ਆਹ ਵਧੀਆ ਹੋ ਗਿਆ। ਕੁਲਵਿੰਦਰ ਤਾਂ ਭੋਲੀ ਹੈ ਵਿਚਾਰੀ, ਕਹਿੰਦੀ 5100 ਦਾ, 5100 ਦਾ ਕੀ ਆਉਂਦਾ। ਮੈਂ ਹਜੇ 11,000 ਕਹਿ ਰਹੀ ਸੀ, ਪਰ ਕਿਰਨ ਨੇ ਵਧੀਆ ਕਹਿਤਾ 21,000। ਚੱਲ ਹੁਣ ਕੁਛ ਬਣੂਗਾ ਤਾਂ ਸਹੀ। ਮੈਂ ਤਾਂ ਕੰਨਾਂ ਦੇ ਬਣਵਾ ਲੂੰਗੀ, ਛੋਟੇ ਛੋਟੇ ਹੀ ਸਹੀ, ਚੱਲ ਕੁਛ ਬਣ ਤਾਂ ਜਾਊਗਾ। ਕੁਲਵਿੰਦਰ ਨਾਲ ਕਰਦੀ ਆ ਗੱਲ, ਉਹਨੂੰ ਕਹਿਣੀ ਆ ਵੀ ਚੱਲ ਆਪਾਂ ਕਿਰਨ ਦੇ ਘਰੇ ਜਾ ਕੇ ਆਉਣੇ ਆ, ਇਕੱਠੀਆਂ ਚਲੀ ਜਾਵਾਂਗੇ ਉੱਥੇ ਵੀਰੇ ਦੇ ਘਰੇ। ਠੀਕ ਹੈ।